ਸਾਡੇ ਝਿੜੀ ਬਣੀ ਆ, khalsa aid ਤੇ ਇਹਦੇ ਪੰਚਾਇਤ ਦੇ ਸਹਿਯੋਗ ਨਾਲ ਬਣੀ ਆ, ਸਾਢੇ ਤਿੰਨ ਕਿੱਲਿਆਂ ਦੇ ਵਿੱਚ। ਇਹਨਾਂ ਨੇ ਸਾਨੂੰ ਸਾਰਾ ਬੂ- ਪੁਰਾਣੇ ਪੁਰਾਤਨ ਬੂਟੇ ਲਾ ਕੇ ਦਿੱਤੇ ਆ ਜੀ। ਬਹੁਤ ਵਧੀਆ ਇੱਥੇ ਲੋਕ ਆਥਣ ਸਵੇਰ ਸੈਰ ਕਰਦੇ ਆ। ਬਹੁਤ ਵਧੀਆ ਮਹਿਕਾਂ ਹੁਣ ਵੀ ਆ ਰਹੀਆਂ ਜੀ, ਨਾਲੇ ਇੰਨੀ ਗਰਮੀ ਆ। ਇਹੋ ਜਿਹੀਆਂ ਚੀਜ਼ਾਂ ਲੱਗਣੀਆਂ ਚਾਹੀਦੀਆਂ ਜੀ, ਪੁਰਾਤਨ ਬੱਚਿਆਂ ਨੂੰ ਵੀ ਪਤਾ ਲੱਗੇ ਤੇ ਬਹੁਤ ਵਧੀਆ ਚੀਜ਼ਾਂ ਨੇ ਜੀ, ਇਹ ਹੋਣੀਆਂ ਚਾਹੀਦੀਆਂ। ਸਾਰਿਆਂ ਦੇ ਸਹਿਯੋਗ ਕਰਨਾ ਚਾਹੀਦਾ ਇਹ ਚੀਜ਼ਾਂ ਨੂੰ।
ਇਹ ਝਿੜੀ ਕਦੋਂ ਲੱਗੀ ਹੈ ਜੀ ਸਾਰੀ?
ਇਹਨੂੰ ਹੋ ਗਏ ਤਿੰਨ ਸਾਲ ਦੇ ਨੇੜੇ ਹੋ ਗਏ ਜੀ ਅ, ਲੱਗੀ ਨੂੰ ਲਾ।
ਇਹ ਝਿੜੀ ਪਹਿਲਾਂ ਹੀ ਇਦਾਂ ਸੀਗੀ ਜਾਂ ਇਹ ਸ਼ੁਰੂ ਤੋਂ ਆਪਾਂ ਇਹ ਤਿੰਨ ਸਾਲ ਪਹਿਲਾਂ ਲਗਵਾਈ ਹੈ ਸਾਰੀ?
ਨਹੀਂ ਜੀ, ਇਹ ਨਹੀਂ ਜੀ, ਇੱਥੇ ਨਾ ਪਿੰਡ ਦਾ ਵੈਸੇ ਗੰਦਮੰਦ ਹੀ ਪਿਆ ਸੀਗਾ, ਕਿਸੇ ਦੀਆਂ ਰੂੜੀਆਂ ਲੱਗੀਆਂ ਸੀ, ਕਿਸੇ ਦੇ ਪਸ਼ੂ ਬੰਨੇ ਸੀਗੇ ਜੀ, ਐਸ ਲੋਟ ਹੁੰਦਾ ਸੀਗਾ।
ਠੀਕ ਹੈ ਜੀ।
ਵੈਸੇ ਇੱਥੇ ਨਾ ਚੋਰਾਂ ਦਾ ਵਾਸਾ ਹੀ ਸੀਗਾ ਵੈਸੇ।
ਅੱਛਾ ਜੀ।
ਹਾਂਜੀ, ਰਾਤ ਬਰਾਤ ਨੂੰ।
ਹਾਂਜੀ।
ਹੁਣ ਇੱਥੇ ਲੋਕ ਆਉਂਦੇ ਆ, ਵਧੀਆ ਸੈਰ ਸੂਰ ਕਰਦੇ ਆ ਆਥਣ ਸਵੇਰ ਜੀ।
ਮਤਲਬ khalsa aid ਤੁਹਾਡੇ ਸਰਪੰਚ ਸਾਹਿਬ ਨੂੰ ਕਿਤੇ ਮਿਲੇ ਸੀਗੇ ਟੀਮ ਉਹਨਾਂ ਦੀ, ਤਾਂ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਇੱਥੋਂ ਦੀ ਜਗ੍ਹਾ ਸਾਰੀ ਦੇਖ ਕੇ ਫਿਰ ਇਹ ਝਿੜੀ ਲਗਵਾਈ ਗਈ ਹੈ।
ਹਾਂਜੀ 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 ਹਾਂਜੀ, ਇੱਥੇ ਜਾਣੀ ਦੀ ਸਾਢੇ ਤਿੰਨ ਕਿੱਲਿਆਂ ਦੇ ਵਿੱਚ ਬਣੀ ਆ ਜੀ।
ਓਕੇ ਜੀ, ਇਹ ਸਾਰਾ ਏਰੀਆ ਸਾਢੇ ਤਿੰਨ ਕਿੱਲੇ ਦਾ।
ਹਾਂਜੀ, ਸਾਢੇ ਤਿੰਨ ਕਿੱਲੇ ਆ ਜੀ। ਹਾਂਜੀ
ਅੱਛਾ ਜੀ, ਤੇ ਜਦੋਂ ਇਹ ਸਾਰੀ ਗੱਲਬਾਤ ਹੋ ਗਈ ਤਾਂ ਜਿੰਨੇ ਇੱਥੇ ਦਰਖਤ ਜਾਂ ਜਿੰਨੇ ਵੀ ਆ ਬੂਟੇ ਆਪਣੇ ਸਾਰੇ ਲੱਗੇ ਹੋਏ ਆ, ਇਹ ਸਾਰੇ ਕੀ khalsa aid ਵੱਲੋਂ ਸੀਗੇ ਜੀ ਇਹਦਾ ਸਾਰਾ ਖਰਚਾ?
ਹਾਂਜੀ, ਇਹ ਸਾਰਾ ਹੀ ਖਰਚਾ khalsa aid ਨੇ ਕੀਤਾ ਸੀਗਾ।
ਅੱਛਾ ਜੀ, ਜਿਵੇਂ ਅੱਛਾ ਜੀ।
ਬਸ ਪਿੰਡ ਨੇ ਤਾਂ ਜ਼ਮੀਨ ਦਿੱਤੀ ਆ, ਇਹਨਾਂ ਨੇ ਜਿਵੇਂ ਬਾਉਂਡਰੀ ਬਣਾਈ, ਬੂਟੇ ਲਾਏ।
ਅੱਛਾ ਜੀ।
ਹਾਂਜੀ, ਸਾਰਾ ਹੀ ਇਹਨਾਂ ਨੇ ਬਣਾਇਆ ਸੀ। ਹਾਂਜੀ, ਪੁਰਾਣੇ ਜੀ ਦਰਖਤ ਆ ਜਿਹੜੇ ਕਿ ਅਸੀਂ ਨਾਂ ਵੀ ਨਹੀਂ ਸੁਣੇ ਹੋਏ ਸੀਗੇ, ਤੇ ਉਹ ਦਰਖਤ ਲੱਗੇ ਹੋਏ, ਹੁਣ ਸਾਡੇ ਤਾਂ ਮੂੰਹ ਤੇ ਹੀ ਨਹੀਂ ਆਉਂਦੇ ਜੀ ਪੁਰਾਣੇ ਦਰਖਤਾਂ ਦੇ ਨਾਂ।
ਤੇ ਜਿਹੜੇ ਪਹਿਲੇ ਚੱਲੇ ਹੁੰਦੇ। ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਲੇਡੀਜ਼, ਬੱਚੇ, ਬਜ਼ੁਰਗ ਸ਼ਾਮ ਸਵੇਰ ਆਉਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਉਹ ਵਧੀਆ ਚੀਜ਼ ਬਣੀ ਆ ਜੀ, ਵੈਸੇ ਹੈ ਹੀ ਅਲੱਗ ਜਿਹਾ, ਇੱਕ ਪਿੰਡ ਤੋਂ ਪਾਸੇ ਆ ਥੋੜਾ ਜਿਹਾ।
ਅੱਛਾ, ਠੀਕ ਠੀਕ। ਆਪਣੇ ਪੰਛੀ ਵੀ ਖਤਮ ਹੋ ਰਹੇ ਨੇ, ਉਹ ਵੀ ਹਾਂਜੀ, ਉਹ ਵੀ ਬਹੁਤ ਆ ਗਏ ਹੋਣੇ ਆ ਇੱਥੇ।
ਨਹੀਂ, ਪੰਛੀ ਬਹੁਤ ਆ ਗਏ ਜੀ ਆਥਣ ਸਵੇਰ, ਤੁਸੀਂ ਦੇਖਿਓ। ਹਾਂਜੀ, ਤੇ ਆਥਣ ਸਵੇਰ ਬਹੁਤ ਪੰਛੀ ਹੁੰਦੇ ਆ ਜੀ, ਹੌਲੀ ਹੌਲੀ ਆਉਣੀ ਆ ਜੀ।
ਹਾਂਜੀ, ਅੱਛਾ ਜੀ। ਅੱਛਾ, ਠੀਕ। ਨਹੀਂ, ਇਹ ਤਾਂ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਜੀ।
ਇਹਦੇ ਨਾਲ ਅਸੀਂ ਆਪਣੇ ਜਿਹੜੇ ਪੁਰਾਤਨ ਸਾਡੇ ਦਰਖਤ ਹੈਗੇ ਆ, ਅਸੀਂ ਉਹਨਾਂ ਨੂੰ ਸੰਭਾਲ ਰਹੇ ਹਾਂ, ਹਨਾ?
ਹਾਂਜੀ, ਬਹੁਤ ਵਧੀਆ ਜੀ, ਇਹ ਤਾਂ ਇਹ ਉਪਰਾਲੇ ਹੋਣੇ ਚਾਹੀਦੇ ਆ ਜੀ, ਅੱਜ ਲੋੜ ਆ ਪੰਜਾਬ ਨੂੰ ਇਹ ਚੀਜ਼ਾਂ ਦੀ।
ਬਿਲਕੁਲ ਜੀ।